ਜਿਹੜਾ ਵੱਧ ਉੱਡਦਾ ਵੀ ਉਹਨੂੰ ਨਾਲੇ ਬਦਾਮ ਸਟਾਰਟ ਕਰ ਦਿੰਦੇ।
ਹੂੰ। ਇੱਕ ਕਬੂਤਰ ਆਪਣਾ ਬਾਈ ਉੱਡ ਕੇ ਆਉਂਦਾ ਜਦ ਜਮੀ ਮੰਨ ਕੇ ਚਲੋ ਵੀ ਮੁੱਕ ਕੇ ਆਉਂਦਾ ਉਹ, ਉਹਨੂੰ ਐਨਰਜੀ ਲਈ ਕੁਛ ਆਏ ਨੂੰ ਕੋਈ ਅਲੱਗ ਤੋਂ ਟ੍ਰੀਟਮੈਂਟ ਕਰਦੇ ਹੋ ਉਹਦਾ, ਜਾਂ ਜਿੱਦਾਂ ਦੂਏ ਕਬੂਤਰਾਂ ਦੇ ਵਿੱਚ ਮੰਨ ਕੇ ਚੱਲ ਵੀ ਦੂਜੇ ਕਬੂਤਰ ਉੱਡ ਕੇ ਆ ਗਏ ਇੱਕ ਵਜੇ ਤੱਕ, ਉਹ ਉੱਡ ਕੇ ਆਇਆ ਆਪਣਾ ਪੰਜ ਵਜੇ ਤੱਕ, ਤਾਂ ਉਹਦੀ ਪਾਵਰ ਜ਼ਿਆਦਾ ਲੱਗ ਗਈ, ਜਿਹੜਾ ਪੰਜ ਵਜੇ ਤੱਕ ਉੱਡ ਕੇ ਆਇਆ ਉਹਨੂੰ ਕੁਛ ਟ੍ਰੀਟਮੈਂਟ ਕਰਦੇ ਹੋ ਕੋਈ ਅਲੱਗ ਤੋਂ ਉਹਦਾ, ਜਾਂ ਨਾਲ ਹੀ ਉਹਨਾਂ ਬਰਾਬਰ ਦੀ ਖੁਰਾਕ ਉਦਾਂ ਹੀ ਰੱਖਦੇ ਉਹਨੂੰ ਵਿੱਚ?
ਹੂੰ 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 ਬਿਲਕੁਲ ਬਿਲਕੁਲ। ਨਹੀਂ ਯਾਰ, ਜਿਹੜਾ ਕਬੂਤਰ ਵੱਧ ਉੱਡਦਾ, ਫੁਰਕ ਕੇ ਬਹਿੰਦਾ ਹਨਾ, ਮੱਚ ਕੇ ਬਹਿੰਦਾ, ਉਹਨੂੰ ਬਾਈ ਫਿਰ ਥੱਲੇ ਰੱਖਦੇ ਆ ਹਨਾ, ਕਮਰੇ 'ਚ ਪੱਖੇ 'ਚ।
ਹੂੰ ਹੂੰ ਜੀ। ਹੂੰ
ਸਾਡੇ ਕੂਲਰ ਲੱਗਾ ਹੁੰਦਾ ਥੱਲੇ ਹਨਾ, ਕਮਰੇ 'ਚ ਜਾਂ ਖੁੱਡੇ 'ਚ ਕੂਲਰ ਚੱਲਦੇ ਆ ਹਨਾ, ਜਾਲੀਆਂ ਰੱਖੀਆਂ ਹੋਈਆਂ ਨੇ।
ਹੂੰ
ਉਹਨੂੰ ਫਿਰ ਉਹਦੀ ਅਲੱਗ ਕੇਅਰ ਕਰਨੀ ਆ, ਜਿਹੜਾ ਕਬੂਤਰ ਮੱਚ ਕੇ ਆਉਂਦਾ ਯਾਰ ਹਨਾ, ਉਹਨੂੰ ਟਾਈਮ ਨਾਲ ਪਾਣੀ ਪਿਆਉਣਾ ਹਨਾ, ਵੀ ਪਾਣੀ ਖਿੱਚਦਾ ਨੋਟ ਕਰਨਾ ਹਨਾ, ਸਰ ਕਿੰਨੇ ਟਾਈਮ 'ਚ ਵਜਨ ਬਣਾਉਂਦਾ ਹਨਾ, ਤੇ ਉਹ ਸਾਰੀ ਚੀਜ਼ਾਂ ਉਹਦੀ ਅਲੱਗ ਕੇਅਰ ਕਰਨੀ ਪੈਂਦੀ ਆ ਬਾਈ, ਦੂਜੇ ਨਾਲ ਨਹੀਂ ਕਰਦਾ।
ਹੂੰ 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 ਹੂੰ। ਇੱਕ ਬਾਈ ਆਪਣਾ ਤੰਦਰੁਸਤ ਕਬੂਤਰ ਉੱਡ ਕੇ ਆ ਕੇ, ਜਿੱਦਾਂ ਆਪਾਂ ਸਵੇਰੇ ਛੱਡਤਾ, ਮੰਨ ਕੇ ਚਲੋ ਵੀ ਸਵੇਰੇ ਛੱਡਤਾ, ਉਹਦਾ ਸੌ ਗ੍ਰਾਮ ਵਜਨ ਆ, ਜਦੋਂ ਉੱਡ ਕੇ ਆਉਂਦਾ ਫਿਰ ਤਾਂ ਪੰਜਾਹ ਹੀ ਰਹਿ ਜਾਂਦਾ ਉਹ।
ਹੂੰ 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 ਬਿਲਕੁਲ।
ਵੀ ਦੁਬਾਰਾ ਤੰਦਰੁਸਤ ਕਬੂਤਰ ਸੌ ਗ੍ਰਾਮ ਵਜਨ ਆਪਦਾ ਦੁਬਾਰਾ ਕਿੰਨੇ ਕੁ ਟਾਈਮ 'ਚ ਬਣਾ ਲੈਣਾ ਚਾਹੀਦਾ ਜਿਹੜਾ ਤੰਦਰੁਸਤ ਆ?
ਯਾਰ ਜਿਹੜਾ ਕਬੂਤਰ ਤੰਦਰੁਸਤ ਆ, ਆਪਾਂ ਪੰਦਰਾਂ ਅਠਾਰਾਂ ਮਿੰਟਾਂ ਬਾਅਦ ਪਾਣੀ ਪਿਆ ਦਿੰਦੇ ਆ ਕਬੂਤਰ ਨੂੰ ਹਨਾ।
ਹੂੰ
ਜਿਹੜਾ ਕਬੂਤਰ ਹਾਂ ਉੱਡ ਕੇ ਆਏ ਨੇ ਦਸ ਪੰਦਰਾਂ ਮਿੰਟ ਕਬੂਤਰ ਬਾਹਰ, ਚੌਦਾਂ ਪੰਦਰਾਂ ਮਿੰਟ, ਅਠਾਰਾਂ ਮਿੰਟ, ਕਿਸੇ ਨੂੰ ਵੀਹ ਤੇ, ਯਾਨੀ ਪੰਦਰਾਂ ਮਿੰਟ ਤੋਂ ਬਾਅਦ ਬਾਅਦ ਪਾਣੀ ਪਿਆਉਂਦੇ ਆ ਜਦੋਂ ਕਬੂਤਰ ਨਾਰਮਲ ਹੋ ਜਾਂਦਾ।
ਹੂੰ ਉੱਡ ਕੇ ਆਏ ਨੂੰ। ਹੂੰ ਹੂੰ ਹੂੰ
ਜਿਹੜਾ ਕਬੂਤਰ ਤੰਦਰੁਸਤ ਆ ਬਾਈ, ਉਹ ਪੈਂਤੀ ਚਾਲੀ ਮਿੰਟ ਚ ਪਾਣੀ ਖਿੱਚ ਜੂ ਪਾਣੀ ਪੀ ਕੇ।
ਹੂੰ
ਤੰਦਰੁਸਤ ਜਿਹੜਾ ਕਬੂਤਰ ਫਿੱਟ ਆ, ਉਹ ਬਾਈ ਜਦੋਂ ਪਾਣੀ ਖਿੱਚ ਗਿਆ ਪਹਿਲਾਂ ਵਰਗਾ ਹੀ ਹੋ ਜੂ।
ਹੂੰ ਵੀ ਜਿਹੜਾ ਪੈਂਤੀ ਚਾਲੀ ਮਿੰਟਾਂ ਦੇ ਵਿੱਚ ਕਬੂਤਰ ਦੁਬਾਰਾ ਆਪਦੀ ਉਹੀ ਸਥਿਤੀ ਤੇ ਆ ਜਾਂਦਾ।
ਹਾਂ, ਪੰਤਾਲੀ ਮਿੰਟ 'ਚ ਯਾਰ ਕਬੂਤਰ ਨੂੰ ਪਾਣੀ ਖਿੱਚਣਾ ਚਾਹੀਦਾ, ਵਜਨ ਉਨਾ ਹੀ ਬਣਾਉਣਾ ਚਾਹੀਦਾ। ਜਿਹੜਾ ਕਬੂਤਰ ਉਹ ਕਬੂਤਰ ਤੁਹਾਡਾ ਬਾਈ ਬਾਹਰ ਵੀ ਉੱਡੂਗਾ, ਦੱਸੂਗਾ ਉਹ ਜਦੋਂ ਸੁੱਟੂਗਾ।
ਹੂੰ ਉਹ ਤੰਦਰੁਸਤ ਮੰਨਿਆ ਜਾਂਦਾ। ਹੂੰ
ਜਿਹੜਾ ਕਬੂਤਰ ਪੈਂਤੀ ਚਾਲੀ ਮਿੰਟ 'ਚ ਪੂਰਾ ਬ- ਪਾਣੀ ਪੂਣੀ ਖਿੱਚ ਕੇ ਵਜਨ ਬਣਾ ਕੇ ਕਿੱਲੀ ਤੇ ਬਹਿ ਕੇ ਬੁੜਕਦਾ, ਉਹ ਤੁਹਾਡਾ ਕਬੂਤਰ ਯਾਰ ਬਾਹਰੇ ਉੱਡੂਗਾ।
ਹੂੰ
ਜਿਹੜਾ ਕਬੂਤਰ ਹਾਂ ਉੱਡ ਕੇ ਆਇਆ, ਲਾ ਲਓ ਵੀ ਫੁੜਕੇ ਹੀ ਪਿਆ, ਪਾਣੀ ਪਿਲਾਤਾ, ਕੱਢ ਲਿਆ, ਪਾਣੀ ਪਿਲਾ ਲਿਆ, ਪਾਣੀ ਉਹਨੂੰ ਖਿੱਚਦਾ ਯਾਰ, ਉਹਨੂੰ ਹੋਸ਼ ਹੀ ਮਸਾਂ ਆਉਂਦੀ ਆ ਬਾਈ।
ਹੂੰ
ਉਹ ਕਬੂਤਰ ਤੇ ਫਿਰ ਜ਼ੋਰ ਲਾ ਕੇ ਬਾਜੀ ਸੁੱਟਦਾ। ਉਹ ਕਬੂਤਰ ਤੇ ਦੇਣਾ ਪੈਂਦਾ ਧਿਆਨ, ਚੰਡਣਾ ਪੈਂਦਾ ਉਹਨੂੰ, ਉਹਦੀ ਕੇਅਰ ਕਰਨੀ ਪੈਂਦੀ ਆ ਪੂਰੀ, ਤਾਂ ਉਹ ਸਿਰੇ ਲੱਗਦਾ।
ਹੂੰ ਦੂਜੇ ਨਾਲ ਜਿਹੜੀ ਮਿਹਨਤ ਆ ਵੀ ਉਹ ਤੇ ਜ਼ਿਆਦਾ ਆਉਂਦੀ ਆ।
ਹਾਂ, ਉਹ ਤੇ ਵੱਧ ਆਉਣੀ ਆਉਣੀ ਆ ਯਾਰ, ਉਹ ਜ਼ੋਰ ਲਾ ਕੇ ਮੈਂ ਹਰ ਕੋਈ ਖਤਮ ਕਰਕੇ ਬਹਿੰਦਾ।
ਆਪਣਾ ਉੱਡ ਕੇ ਆ ਗਿਆ ਕਬੂਤਰ, ਪਾਣੀ ਨਹੀਂ ਖਿੱਚਦਾ, ਮੰਨ ਕੇ ਚਲੋ ਵੀ ਉਹਨੇ ਪਾਣੀ ਰੋਕ ਲਿਆ, ਉਹਨੂੰ ਬਾਈ ਕੁਛ ਦੇਸੀ ਜਾਂ ਕੋਈ ਮੈਡੀਕਲ ਟ੍ਰੀਟਮੈਂਟ ਕਰਦੇ ਹੋ, ਜਾਂ ਉਹ ਪਾਣੀ ਕੱਢ ਕੇ ਉਹਦਾ ਗਰਮ ਦੁਬਾਰਾ ਤੋਂ ਟਰਾਈ ਕਰਦੇ ਹੋ ਉਹਨੂੰ?
ਹੂੰ ਹੂੰ ਯਾਰ ਜਿਹੜਾ ਕਬੂਤਰ ਘਰੇ ਵੱਧ ਜ਼ੋਰ ਲਾ ਕੇ ਬਹਿੰਦਾ, ਉਹਨੂੰ ਯਾਰ ਮਤਲਬ ਉਹਨੂੰ ਹੌਲੀ ਹੌਲੀ ਜਿਵੇਂ ਹੋਸ਼ ਚ ਆ ਗਿਆ ਉਹ, ਉਹਨੂੰ ਜਿਵੇਂ ਦੋ ਦੋ ਘੁੱਟਾਂ ਪਾਣੀ ਦੀਆਂ ਪਿਆਤੀਆਂ, ਉਹਨੂੰ ਹੌਲੀ ਹੌਲੀ ਸੈੱਟ ਕਰਦੇ ਆ।
ਹੂੰ ਹੂੰ
ਜੇ ਹੁਣ ਬਾਈ ਤੇ ਕਬੂਤਰ ਜ਼ੋਰ ਲਾ ਦਿੰਦਾ ਬਾਹਲਾ ਯਾਰ, ਉਹਨੂੰ ਫਿਰ ਮਾੜਾ ਮੋਟਾ ਟ੍ਰੀਟਮੈਂਟ ਕਰਨਾ ਪੈਂਦਾ, ਭਰਾਉਣਾ ਪੈਂਦਾ ਉਹਨੂੰ।
ਹੂੰ ਹੂੰ
ਉਹਦੇ ਨਾਲ ਟ੍ਰੀਟ- ਜਿਹੜਾ ਕਬੂਤਰ ਘਰੇ ਬਹਿੰਦਾ ਉਹਨੂੰ ਹੌਲੀ ਹੌਲੀ ਸੈੱਟ ਕੇ ਉਹਨੂੰ ਟਾਈਮ ਦੇਣਾ ਪੈਂਦਾ, ਫਿਰ ਕਬੂਤਰ ਨੂੰ ਸਿਰਹਾਣੇ ਬਹਿਣਾ ਪੈਂਦਾ ਉਹਦੇ।
ਪਾਣੀ ਰੋਕਣ ਦਾ ਕਾਰਨ ਕੀ ਬਣ ਜਾਂਦਾ ਬਾਈ ਉੱਡ ਕੇ ਆਏ ਕਬੂਤਰ ਦਾ?
ਬਾਈ ਮੱਚ ਜਾਂਦਾ ਯਾਰ ਅੰਦਰੋਂ, ਨਾੜਾਂ ਬਲੌਕ ਹੋ ਜਾਂਦੇ ਨੇ, ਮੱਚ ਜਾਂਦਾ ਅੰਦਰੋਂ।
ਹੂੰ ਹੂੰ ਉਹਨੂੰ ਫਿਰ ਦੇਸੀ ਸਮਾਨ ਕੋਈ ਜਾਂ ਜੜੀ ਬੂਟੀ ਕੋਈ ਥੋੜੀ ਬਹੁਤੀ?
ਹਾਂ ਯਾਰ, ਉਹਨੂੰ ਜਿਵੇਂ ਲਾ ਲਓ ਵੀ ਕੋਈ ਗਲੂਕੋਸ ਪਾ ਕੇ ਦੇ ਦਿੰਦਾ ਹਨਾ।
ਹੂੰ ਉੱਡ ਕੇ ਨੂੰ ਗਲੂਕੋਸ।
ਹਾਂ, ਮਾੜਾ ਮੋਟਾ ਪਹਿਲਾਂ ਹੋਸ਼ ਹਾਸ ਚ ਲਿਆ ਕੇ ਉਸ ਹਿਸਾਬ ਨਾਲ ਉਹਨੂੰ ਹੌਲੀ ਹੌਲੀ ਸੈੱਟ ਕਬੂਤਰ ਨੂੰ।
ਹੂੰ ਹੂੰ ਕਿਹੜਾ ਗਲੂਕੋਸ ਦਿੰਦੇ ਹੋ ਬਈ ਫਿਰ?
ਜਿਵੇਂ ਆਮ ਯਾਰ ਅੰਗੂਰਾਂ ਦੀ ਖੰਡ ਵਿੱਚੋਂ ਬਾਹਰਲਾ ਵੀ ਦੇਈ ਜਾਂਦੇ ਆ।
ਅੰਗੂਰਾਂ ਦੀ ਖੰਡ।
ਹਾਂ, ਆਪਾਂ ਤਾਂ ਉਹ ਦੇ ਦੇ ਦੇਈਦੀ ਆ ਪਾ ਕੇ ਚੁਟਕੀ ਜਿਹੀ ਹਲਕੀ।
ਜੇ ਮੰਨ ਕੇ ਚਲੋ ਕਬੂਤਰ ਜ਼ਿਆਦਾ ਜ਼ੋਰ ਲਾ ਕੇ ਆ।